ਰੂਸ ਵੱਲੋਂ ਯੂਕਰੇਨ ਦੀ ਰਾਜਧਾਨੀ ਕੀਵ ਤੇ ਵੱਡਾ ਹਮਲਾ, ਪੰਜ ਸੌ ਡਰੋਨ ਅਤੇ ਚਾਲੀ ਮਿਸਾਈਲਾਂ ਨਾਲ ਟਿੱਚ ਭਰਿਆ ਧਮਾਕਾ। ਕੀਵ ਤੋਂ ਆ ਰਹੀਆਂ ਤਾਜ਼ਾ ਰਿਪੋਰਟਾਂ ਮੁਤਾਬਕ ਰੂਸ ਨੇ ਅੱਜ ਸਵੇਰੇ ਯੂਕਰੇਨ ਦੀ ਰਾਜਧਾਨੀ ਕੀਵ ਅਤੇ ਆਲੇ-ਦੁਆਲੇ ਦੇ ਖੇਤਰ ਤੇ ਵੱਡਾ ਹਮਲਾ ਕੀਤਾ ਹੈ। ਯੂਕਰੇਨੀ ਰਾਸ਼ਟਰਪਤੀ ਵੋਲੋਦੀਮੀਰ ਜ਼ੇਲੈਂਸਕੀ ਨੇ ਦੱਸਿਆ ਕਿ ਰੂਸ ਨੇ ਲਗਭਗ ਪੰਜ ਸੌ ਡਰੋਨ ਅਤੇ ਚਾਲੀ ਵੱਖ-ਵੱਖ ਕਿਸਮਾਂ ਦੀਆਂ ਮਿਸਾਈਲਾਂ ਨਾਲ ਹਮਲਾ ਕੀਤਾ। ਜਿਸ ਵਿੱਚ ਕਿੰਜਾਲ ਵਰਗੀਆਂ ਹਾਈਪਰਸੋਨਿਕ ਮਿਸਾਈਲਾਂ ਵੀ ਸ਼ਾਮਲ ਸਨ। ਇਸ ਹਮਲੇ ਵਿੱਚ ਘੱਟੋ-ਘੱਟ ਦੋ ਲੋਕ ਮਾਰੇ ਗਏ ਅਤੇ ਦਰਜਨਾਂ ਜ਼ਖ਼ਮੀ ਹੋਏ ਹਨ, ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਲ ਨੇ। ਕਈ ਰਿਹਾਇਸ਼ੀ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਹੈ ਅਤੇ ਕੀਵ ਦੇ ਵੱਡੇ ਹਿੱਸੇ ਵਿੱਚ ਬਿਜਲੀ ਅਤੇ ਹੀਟਿੰਗ ਬੰਦ ਹੋ ਗਈ ਹੈ। ਠੰਢ ਵਿੱਚ ਲੱਖਾਂ ਲੋਕ ਬਿਨਾਂ ਗਰਮੀ ਦੇ ਪਰੇਸ਼ਾਨ ਹਨ। ਇਹ ਹਮਲਾ ਉਸ ਸਮੇਂ ਹੋਇਆ ਜਦੋਂ ਜ਼ੇਲੈਂਸਕੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਫਲੋਰੀਡਾ ਵਿੱਚ ਮੀਟਿੰਗ ਲਈ ਜਾ ਰਹੇ ਸਨ। ਇਹ ਮੀਟਿੰਗ ਵਿੱਚ ਯੁੱਧ ਖ਼ਤਮ ਕਰਨ ਲਈ ਸੁਰੱਖਿਆ ਗਰੰਟੀਆਂ ਅਤੇ ਖੇਤਰੀ ਮਾਮਲਿਆਂ ਤੇ ਗੱਲਬਾਤ ਹੋਣੀ ਹੈ। ਜ਼ੇਲੈਂਸਕੀ ਨੇ ਕਿਹਾ ਕਿ ਇਹ ਹਮਲਾ ਰੂਸ ਵੱਲੋਂ ਸ਼ਾਂਤੀ ਗੱਲਾਂ ਨੂੰ ਜਵਾਬ ਹੈ ਅਤੇ ਪੁਤਿਨ ਸ਼ਾਂਤੀ ਨਹੀਂ ਚਾਹੁੰਦੇ। ਰੂਸੀ ਸੁਰੱਖਿਆ ਮੰਤਰਾਲੇ ਨੇ ਦਾਅਵਾ ਕੀਤਾ ਕਿ ਉਨ੍ਹਾਂ ਨੇ ਯੂਕਰੇਨ ਦੇ ਊਰਜਾ ਅਤੇ ਫੌਜੀ ਠਿਕਾਣਿਆਂ ਤੇ ਨਿਸ਼ਾਨਾ ਸਾਧਿਆ ਹੈ। ਯੂਕਰੇਨੀ ਏਅਰ ਡਿਫੈਂਸ ਨੇ ਜ਼ਿਆਦਾਤਰ ਡਰੋਨ ਅਤੇ ਮਿਸਾਈਲਾਂ ਨੂੰ ਰੋਕ ਲਿਆ, ਪਰ ਨੁਕਸਾਨ ਫਿਰ ਵੀ ਵੱਡਾ ਹੋਇਆ। ਪੋਲੈਂਡ ਨੇ ਵੀ ਆਪਣੇ ਫਾਈਟਰ ਜੈੱਟ ਉਡਾ ਕੇ ਸਰਹੱਦ ਦੀ ਰਾਖੀ ਕੀਤੀ। ਇਹ ਯੁੱਧ ਲਗਭਗ ਚਾਰ ਸਾਲ ਤੋਂ ਚੱਲ ਰਿਹਾ ਹੈ ਅਤੇ ਹੁਣ ਸ਼ਾਂਤੀ ਗੱਲਾਂ ਚੱਲ ਰਹੀਆਂ ਹਨ, ਪਰ ਅਜਿਹੇ ਹਮਲੇ ਨਾਲ ਤਣਾਅ ਵਧ ਗਿਆ ਹੈ।